ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਚਾਰ ਦਸ਼ਮਲਵ ਚਾਰ ਅਭਿਆਸ ਦੇ ਉੱਤੇ ਪਹੁੰਚ ਗਏ। ਤਾਂ ਧਿਆਨ ਨਾਲ ਦੇਖੋ, ਕਹਿੰਦਾ ਪਤਾ ਕਰੋ ਹੇਠ ਕਿ ਹੇਠਾਂ ਦਿੱਤੀਆਂ ਭਿੰਨਾਂ ਨਿਊਨਤਮ ਰੂਪ ਵਿੱਚ ਹਨ ਜਾਂ ਨਹੀਂ। ਇਹਦੇ ਵਿੱਚ ਬੇਟਾ ਆਪਾਂ ਦੋ ਚੀਜ਼ਾਂ ਪਤਾ ਕਰਾਂਗੇ। ਇੱਕ ਤਾਂ ਬੇਟਾ ਵੀ ਆਪਾਂ ਕੱਟਣਾ ਸਿੱਖ ਲਵਾਂਗੇ ਉੱਪਰ ਥੱਲੇ, ਤੇ ਇੱਕ ਭਿੰਨ ਦਾ ਨਿਊਨਤਮ ਰੂਪ ਹੈ ਜਿਹੜਾ ਉਹ ਦੇਖ ਲਵਾਂਗੇ। ਇਹਦੇ ਵਿੱਚ ਬੇਟਾ ਕੀ ਹੁੰਦਾ ਵੀ ਕਿਸੇ ਵੀ ਨੰਬਰ ਨੂੰ ਸੇਮ ਨੰਬਰ ਦੇ ਨਾਲ ਗੁਣਾ ਤੇ ਸੇਮ ਨੰਬਰ ਨਾਲ ਭਾਗ ਕਰ ਦਈਏ ਤਾਂ ਉਸ ਨੰਬਰ 'ਚ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਇਸ ਥਿਊਰੀ ਦੇ ਸਿਧਾਂਤ ਦੇ ਉੱਤੇ ਆਪਾਂ ਉੱਪਰ ਥੱਲੇ ਦੇਖਾਂਗੇ ਕਿਹੜੀ ਕੀ ਇਹ ਇੱਕੋ ਪਹਾੜੇ ਤੇ ਕੱਟੀਆਂ ਜਾਂਦੀਆਂ ਦੋਵੇਂ ਰਕਮਾਂ ਨਿਮਨਤਮ ਰੂਪ ਕਰਨ ਦੇ ਲਈ, ਜਾਂ ਬੇਟਾ ਅਸੀਂ H C F common factor ਲੈਣਾ ਹੁੰਦਾ ਵੀ ਕਿਹੜਾ ਐਚ ਸੀ ਐਫ ਬਾਰਾਂ ਤੇ ਚੌਦਾਂ ਦਾ ਮਹੱਤਮ ਲੈ ਲਓ, ਮਹੱਤਮ ਆ ਜਾਊਗਾ ਤੁਹਾਡੇ ਕੋਲੇ ਦੋ, ਠੀਕ ਹੈ। ਤਾਂ ਦੋ ਦੇ ਪਹਾੜੇ ਤੇ ਆ ਵੀ ਕੱਟਿਆ ਜਾਂਦਾ, ਆ ਵੀ ਕੱਟਿਆ ਜਾਂਦਾ, ਜਾਂ ਤੁਸੀਂ ਵੈਸੇ ਹੀ ਸੋਚ ਲਓ, ਠੀਕ ਹੈ। ਜੇ ਕਿਸੇ ਰਕਮ ਨੂੰ ਸੇਮ ਨੰਬਰ ਦੇ ਨਾਲ ਗੁਣਾ ਤੇ ਸੇਮ ਨੰਬਰ ਦੇ ਨਾਲ ਭਾਗ ਕਰ ਦਈਏ ਤਾਂ ਰਕਮ 'ਚ ਕੋਈ ਫਰਕ ਨਹੀਂ ਪੈਂਦਾ, ਪਰ ਸਾਡਾ ਮਸਲਾ ਹੱਲ ਹੋ ਜਾਂਦਾ, ਠੀਕ ਹੈ। ਤਾਂ ਬੇਟਾ ਆਹ ਦੋ ਨੇ ਇਹਦੇ ਨਾਲ ਕੱਟੇ ਜਾਣਾ, ਦੋ ਏਕਮ ਦੋ, ਦੋ ਛਿੱਕੇ ਬਾਰਾਂ। ਆਹ ਦੋ ਨੇ ਇਹਦੇ ਨਾਲ ਉੱਪਰ ਥੱਲੇ ਕੱਟ ਸਕਦੇ, ਦੋ ਏਕਮ ਦੋ, ਦੋ ਸੱਤੇ ਚੌਦਾਂ, ਤਾਂ ਕਿੰਨਾ ਆ ਗਿਆ? ਛੇ ਬਟਾ ਸੱਤ, ਇਹਦਾ ਨਿਮਨਤਮ ਰੂਪ ਆ ਗਿਆ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਇੱਕੀ ਬਟਾ ਪੈਂਤੀ, ਠੀਕ ਹੈ ਬੇਟਾ। ਤਾਂ ਇਹਨੂੰ ਨਿਮਨਤਮ ਰੂਪ ਦੇ ਵਿੱਚ ਲਿਖਣਾ ਆ ਤੁਸੀਂ ਬੇਟਾ, ਜਾਂ ਤਾਂ ਇਹਦਾ ਮਹੱਤਮ ਕੱਢ ਲਓ, ਇੱਕੀ ਤੇ ਪੈਂਤੀ ਦਾ ਮਹੱਤਮ ਤੁਹਾਨੂੰ ਸਿਖਾਇਆ ਹੋਇਆ, ਜਾਂ ਤੁਸੀਂ ਸੋਚ ਲਓ ਕਿਹੜੇ ਪਹਾੜੇ ਤੇ ਜਾਂਦਾ। ਦੋ ਤੇ ਤਾਂ ਦੋਵੇਂ ਜਾਂਦੇ ਨਹੀਂ, ਤਿੰਨ ਤੇ ਵੀ ਨਹੀਂ ਜਾਂਦੇ, ਚਾਰ ਤੇ ਵੀ ਨਹੀਂ ਜਾਂਦੇ, ਪੰਜ ਤੇ ਵੀ ਨਹੀਂ ਦੋਵੇਂ ਵੰਡੇ ਜਾਂਦੇ, ਛੇ ਤੇ ਵੀ ਨਹੀਂ, ਸੱਤ ਤੇ ਵੰਡੇ ਜਾਂਦੇ ਆ। ਤੇ ਬੇਟਾ ਅਭਿਆਸ ਨਾਲ ਤੁਹਾਨੂੰ ਪਤਾ ਲੱਗ ਜੂਗਾ, ਸੱਤੂ ਤੇ ਇੱਕੀ, ਸੱਤੂ ਪੰਜਾ ਪੈਂਤੀ। ਤਾਂ ਤੁਹਾਨੂੰ ਦੱਸਿਆ ਸੀ ਵੀ ਜਦੋਂ ਕਿਸੇ ਸੇਮ ਨੰਬਰ ਨਾਲ ਗੁਣਾ ਸੇਮ ਨੰਬਰ ਨਾਲ ਭਾਗ ਕਰ ਦਈਏ ਰਕਮ ਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਅਸੀਂ ਸੱਤ ਦੇ ਨਾਲ ਉੱਪਰ ਥੱਲੇ ਵੰਡ ਦੇਵਾਂਗੇ, ਸੱਤ ਏਕਮ ਸੱਤ, ਸੱਤੂ ਤਿਆਂ ਇੱਕੀ, ਸੱਤ ਏਕਮ ਸੱਤ, ਸੱਤੂ ਪੰਜਾ ਪੈਂਤੀ। ਇਹ ਆ ਗਿਆ ਬੇਟਾ ਤਿੰਨ ਬਟਾ ਪੰਜ। ਇਹਦਾ ਨਿਮਨਤਮ ਰੂਪ ਕੀ ਆ ਗਿਆ ਬੇਟਾ? ਤਿੰਨ ਬਟਾ ਪੰਜ। ਮੇਰਾ ਖਿਆਲ ਹੈ ਗੱਲ ਸਮਝ ਲੱਗ ਗਈ ਬੇਟਾ। ਅੱਗੇ ਬੇਟਾ ਆ ਗਿਆ ਸਵਾਲ ਸੀ ਤੇਰਾਂ ਬਟਾ ਸਤਾਰਾਂ। ਤੇਰਾਂ ਬਟਾ ਸਤਾਰਾਂ ਬੇਟਾ ਜਦੋਂ ਇਹਦਾ ਮਹੱਤਮ ਕੱਢਾਂਗੇ ਤਾਂ ਇੱਕ ਹੀ ਆਊਗਾ, ਇੱਕ ਤੇ ਤਾਂ ਸਾਰੀ ਰਕਮ ਕੱਟੀ ਜਾਂਦੀ ਹੈ, ਹੈ ਨਾ, ਆਪਣੇ ਆਪ ਤੇ, ਤਾਂ ਇਸ ਕਰਕੇ ਦੋ ਤੇ ਵੀ ਨਹੀਂ, ਤਿੰਨ ਤੇ ਵੀ ਨਹੀਂ, ਚਾਰ ਤੇ ਵੀ ਨਹੀਂ, ਪੰਜ ਤੇ ਵੀ ਨਹੀਂ, ਕਿਸੇ ਵੀ ਪਹਾੜੇ ਤੇ ਉੱਪਰ ਥੱਲੇ ਨਹੀਂ ਕੱਟੀ ਜਾਂਦੀ। ਜਿਹੜੀਆਂ ਉੱਪਰ ਥੱਲੇ ਸੰਖਿਆਵਾਂ ਦਾ ਮਹੱਤਮ ਸਮਾਵਰਤਕ ਇੱਕ ਹੁੰਦਾ ਉਹ ਆਪਣੇ ਨਿਮਨਤਮ ਰੂਪ ਦੇ ਵਿੱਚ ਹੀ ਹੁੰਦੀਆਂ। ਤਾਂ ਇਹਦਾ ਨਿਮਨਤਮ ਰੂਪ ਜਿਹੜਾ ਤੇਰਾਂ ਬਟਾ ਸਤਾਰਾਂ ਹੀ ਆ ਗਿਆ, ਕਿਉਂਕਿ ਉੱਪਰ ਥੱਲੇ ਕਿਸੇ ਇੱਕ ਪਹਾੜੇ ਤੇ ਕੱਟੀ ਨਹੀਂ ਜਾਂਦੀ। ਅੱਗੇ ਆ ਗਏ ਬੇਟੇ ਆਪਾਂ ਡੀ ਸਵਾਲ ਦੇ ਉੱਤੇ ਆ ਗਏ। ਤਾਂ ਡੀ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਪੱਚੀ ਬਟਾ ਪੰਜਾਹ। ਤਾਂ ਬੇਟਾ ਅਸੀਂ ਇਹਨੂੰ ਉੱਪਰ ਥੱਲੇ ਕਿਹੜੇ ਪਹਾੜੇ ਤੇ ਕੱਟ ਸਕਦੇ ਹਾਂ? ਪੰਜ ਦੇ ਪਹਾੜੇ ਤੇ। ਹੌਲੀ ਹੌਲੀ ਅਭਿਆਸ ਹੋ ਜਾਊਗਾ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੁਛ ਵੀ ਔਖਾ ਨਹੀਂ ਹੈਗਾ, ਠੀਕ ਹੈ। ਤਾਂ ਪੰਜ ਦੇ ਪਹਾੜੇ ਤੇ ਪੰਜੂ ਪੰਜਾ ਪੱਚੀ ਤੇ ਪੰਜੂ ਦਾਇਆ ਪੰਜਾਹ, ਇਹ ਅੱਗੋਂ ਫੇਰ ਕੱਟੇ ਜਾਂਦੇ ਪੰਜ ਤੇ, ਪੰਜ ਏਕਮ ਪੰਜ, ਪੰਜ ਦੂਣੀ ਦਸ। ਹੁਣ ਇਹਦਾ ਨਿਮਨਤਮ ਰੂਪ ਇੱਕ ਬਟੇ ਦੋ ਆ ਗਿਆ। ਜਾਂ ਬੇਟਾ ਪੱਚੀ ਤੇ ਪੰਜਾਹ ਦਾ ਮਹੱਤਮ ਸਮਾਵਰਤਕ ਕੱਢਣਾ ਸੀ, ਪੱਚੀ ਆਣਾ ਸੀ, ਫਿਰ ਉਹਨੇ ਪੱਚੀ ਤੇ ਕੱਟੇ ਜਾਣਾ ਸੀ ਉੱਪਰ ਥੱਲੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਈ ਸਵਾਲ। ਈ ਸਵਾਲ ਦੇ ਵਿੱਚ ਚੌਦਾਂ ਬਟਾ ਇੱਕੀ। ਤਾਂ ਬੇਟਾ ਇਹ ਸੱਤ ਦੇ ਪਹਾੜੇ ਦੇ ਉੱਤੇ ਦੋਵੇਂ ਰਕਮਾਂ ਕੱਟੀਆਂ ਜਾਂਦੀਆਂ, ਸੱਤ ਨਾਲ ਭਾਗ, ਸੱਤ ਨਾਲ ਗੁਣਾ ਤੇ ਸੱਤ ਨਾਲ ਭਾਗ ਕਰ ਦਿਓ, ਸੱਤ ਬਟਾ ਸੱਤ ਨਾਲ ਸੱਤ ਦੂਣੀ ਚੌਦਾਂ, ਸੱਤ ਏਕਮ ਸੱਤ, ਸੱਤੂ ਤੇ ਇੱਕੀ, ਤੇ ਇਹਦਾ ਨਿਮਨਤਮ ਰੂਪ ਆ ਗਿਆ ਦੋ ਬਟਾ ਤਿੰਨ, ਠੀਕ ਹੈ ਬੇਟਾ। ਅੱਗੇ ਬੇਟਾ ਆ ਗਿਆ ਅੱਠ ਬਟਾ ਤੇਰਾਂ। ਇਹਦੇ ਵਿੱਚ ਬੇਟਾ ਇਹਦਾ ਮਹੱਤਮ ਸਮਾਵਰਤਕ ਇੱਕ ਹੀ ਆਊਗਾ, ਕੋਈ ਦੋ ਤੇ ਤਿੰਨ ਤੇ ਚਾਰ ਤੇ ਸਾਂਝੇ ਪਹਾੜੇ ਤੇ ਉੱਪਰ ਥੱਲੇ ਕੱਟੀ ਨਹੀਂ ਜਾਂਦੀ, ਇਸ ਕਰਕੇ ਇਹ ਨਿਮਨਤਮ ਰੂਪ ਦੇ ਵਿੱਚ ਹੀ ਹੈ, ਅੱਠ ਬਟਾ ਤੇਰਾਂ ਹੀ ਉੱਤਰ ਆਜੂ। ਇਸੇ ਤਰ੍ਹਾਂ ਸੱਤ ਬਟਾ ਪੰਦਰਾਂ ਵੀ ਬੇਟਾ ਕੋਈ ਇਹੋ ਜਿਹਾ ਪਹਾੜਾ ਨਹੀਂ ਹੈਗਾ ਜਿਹਦੇ ਤੇ ਦੋਵੇਂ ਰਕਮਾਂ ਕੱਟੀਆਂ ਜਾਣ, ਠੀਕ ਹੈ। ਇਹ ਇੱਕ ਤੇ ਹੀ ਕੱਟੀ ਜਾਂਦੀ, ਇੱਕ ਦਾ ਮਤਲਬ ਤਾਂ ਇੱਕ ਤੇ ਸਾਰੀਆਂ ਰਕਮਾਂ ਜਾਂਦੀਆਂ ਹੀ ਜਾਂਦੀਆਂ, ਇਸ ਕਰਕੇ ਇਹਦਾ ਨਿਮਨਤਮ ਰੂਪ ਸੱਤ ਬਟਾ ਪੰਦਰਾਂ ਹੀ ਉੱਤਰ ਆ ਜਾਊਗਾ। ਅੱਗੇ ਬੇਟਾ ਚੌਦਾਂ ਬਟਾ ਸਤਾਈ, ਤਾਂ ਬੇਟਾ ਇਹ ਵੀ ਦੋ ਦੇ ਪਹਾੜੇ ਤੇ ਨਹੀਂ ਕੱਟੇ ਜਾਂਦੇ, ਤਿੰਨ ਤੇ ਨਹੀਂ ਕੱਟੇ ਜਾਂਦੇ, ਚਾਰ ਤੇ ਪੰਜ ਤੇ, ਕਿਸੇ ਵੀ ਪਹਾੜੇ ਤੇ ਇਹ ਕੋਈ ਇਹੋ ਜਿਹਾ ਪਹਾੜਾ ਨਹੀਂ ਜਿਹਦੇ ਤੇ ਆਹ ਵੀ ਰਕਮ ਕੱਟੀ ਜਾਵੇ, ਆਹ ਵੀ ਰਕਮ ਕੱਟੀ ਜਾਵੇ। ਜਦੋਂ ਇਹਨਾਂ ਦਾ ਮਹੱਤਮ ਕੱਢਾਂਗੇ ਤਾਂ ਇਹਨਾਂ ਦਾ ਮਹੱਤਮ ਸਮਾਵਰਤਕ ਇੱਕ ਆ ਜਾਊਗਾ, ਇੱਕ ਤੋਂ ਇਲਾਵਾ ਕਿਸੇ ਪਹਾੜੇ ਤੇ ਦੋਵੇਂ ਰਕਮਾਂ ਸਾਂਝੀਆਂ ਨਹੀਂ ਕੱਟੀਆਂ ਜਾਂਦੀਆਂ, ਇਸ ਕਰਕੇ ਬੇਟਾ ਇਹ ਆਪਣੇ ਨਿਮਨਤਮ ਰੂਪ ਦੇ ਵਿੱਚ ਹੀ ਹੈਗੀਆਂ, ਚੌਦਾਂ ਬਟਾ ਸਤਾਈ ਹੀ ਉੱਤਰ ਆਊਗਾ ਇਹਦਾ। ਅੱਗੇ ਪੱਚੀ ਬਟਾ ਪੈਂਤੀ, ਮੈਨੂੰ ਲੱਗਦਾ ਬੇਟਾ ਤੁਹਾਨੂੰ ਅਭਿਆਸ ਹੋ ਗਿਆ ਹੋਣਾ, ਤੁਹਾਨੂੰ ਪਤਾ ਹੈ ਪੰਜ ਦੇ ਪਹਾੜੇ ਤੇ ਕੱਟੇ ਜਾਂਦੇ, ਪੰਜੂ ਪੰਜਾ ਪੱਚੀ, ਪੰਜੂ ਸਾਤਾ ਪੈਂਤੀ, ਤੇ ਇਹਦਾ ਨਿਮਨਤਮ ਰੂਪ ਆ ਗਿਆ ਪੰਜ ਬਟੇ ਸੱਤ, ਠੀਕ ਹੈ। ਹੁਣ ਇਦੂ ਅੱਗੇ ਨਹੀਂ ਕੱਟੇ ਜਾਂਦੇ, ਜੇ ਕੱਟੇ ਜਾਂਦੇ ਤਾਂ ਕੱਟ ਦੇਣੇ ਆ। ਅਠਾਰਾਂ ਬਟਾ ਤੇਈ, ਤਾਂ ਬੇਟਾ ਇਹਦੇ ਅਠਾਰਾਂ ਬਟਾ ਤੇਈ ਵੀ ਕੋਈ ਇਹੋ ਜਿਹਾ ਪਹਾੜਾ ਨਹੀਂ ਜਿਹਦੇ ਤੇ ਅਠਾਰਾਂ ਵੀ ਕੱਟੇ ਜਾਂਦੇ ਹੁਣ, ਤੇਈ ਵੀ, ਦੋ ਤੇ ਅਠਾਰਾਂ ਕੱਟੇ ਜਾਂਦੇ, ਤੇਈ ਨਹੀਂ ਕੱਟੇ, ਤਿੰਨ ਤੇ ਅਠਾਰਾਂ ਕੱਟੇ ਜਾਂਦੇ, ਤੇਈ ਨਹੀਂ ਕੱਟੇ ਜਾਂਦੇ, ਠੀਕ ਹੈ। ਤਾਂ ਇਸ ਕਰਕੇ ਇਹਨਾਂ ਦਾ ਵੀ ਮਹੱਤਮ ਸਮਾਵਰਤਕ ਇੱਕ ਹੈ, ਇਹ ਵੀ ਆਪਣੇ ਨਿਮਨਤਮ ਰੂਪ ਦੇ ਵਿੱਚ ਹੀ ਹੈਗੀ ਹੈ ਸੰਖਿਆ, ਇਸ ਕਰਕੇ ਅਠਾਰਾਂ ਬਟਾ ਤੇਈ ਹੀ ਉੱਤਰ ਆ ਜਾਊਗਾ। ਇਹ ਸੀਗਾ ਬੇਟਾ ਅਭਿਆਸ ਚਾਰ ਦਸ਼ਮਲਵ ਚਾਰ ਦਾ ਸਵਾਲ ਨੰਬਰ ਇੱਕ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।